ਪਤਾ ਨਹੀਂ ਲੱਗਾ ਸਾਨੂੰ ਸਵੇਰੇ ਮੁਰਾਜੂ ਮਾਇਓ ਦੱਸ ਕੇ ਗਿਆ ਵੀ ਤੁਹਾਡਾ ਇਹਦਾ ਬੇਟਾ ਇਨਕਾਉਂਟਰ ਹੋ ਗਿਆ ਸਾਨੂੰ ਪਤਾ ਨਹੀਂ ਲੱਗਾ ਵੀ ਬਾਅਦ ਕੀ ਗੱਲ ਹੈ ਕੀ ਚਾਰ ਹੋਇਆ ਜਦੋਂ ਅਸੀਂ ਕੀ ਗੱਲ ਪਤਾ ਨਹੀਂ ਤੇ ਕੀ ਦਸੀ ਕੀ ਪਤਾ ਲੱਗਾ ਤੁਹਾਨੂੰ ਹਾਂ ਤੇ ਪੁਲਿਸ ਨੇ ਦੱਸ ਕੇ ਵੀ ਤੁਹਾਡਾ ਬੇਟਾ ਪਿਕਰਿੰਦੇ ਦਾ ਕੰਟਰੋਲ ਹੋ ਗਿਆ ਜੂਪੀ ਮੈਂ ਆਪ ਵੀ ਇੱਕ ਵਾਰ ਨੋਟ ਕਰ ਰਿਹਾ ਸਰ ਅੱਡੇ ਪਰਫਾਰਮਿਟੀ ਨਹੀਂ ਲੱਗੀ ਕੰਮ ਕੀ ਕਰਦਾ ਸੀ ਕੰਮ ਦੇ ਫੇਲੇ ਕੁਝ ਨਹੀਂ ਕਰਦਾ ਸੀ ਫੇਲੇ ਹੀ ਕਿਨੇ ਚਿਰ ਪਾਰੇ ਸੀ ਨਹੀਂ ਪਾਰੇ ਕਿਨੇ ਚਿਰ ਕਰੋਗੇ ਹੋਏਗਾ ਜੇ 3-4 ਦਿਨ ਗਏ ਕਰਾਂਗਾ ਕੀ ਕਹਿ ਕੇ ਕਰਾਂਗਾ ਕਰਨਦੇ ਅਮਰਿੰਦਰ ਸਿੰਘ ਜੀ ਨਾਲ ਹੋ ਜਾਂਦਾ ਨੇ ਨੇਨੇ ਕੋ ਰੋਟੀ ਬੈ ਖਾ ਗਏ ਰੋਟੀ ਕੱਢ ਜਾਂਦੇ ਨੇ 10 ਕੇ ਕੁਛ ਵੀ ਨਹੀਂ ਗਿਆ ਮੈਂ ਚੈਨ ਕਰ ਜੀ ਨੂੰ ਦੱਸਿਆ ਹੋਇਆ ਤਾਂ ਪਤਾ ਹੁੰਦਾ ਵੀ ਮੈਂ ਮਤ ਪੈਰਵੇ ਕਰਦਾ ਵੀ ਖਾਣ ਤਾਂ ਗਿਆ ਤੇ ਨਹੀਂ ਸਕਿਆ ਕਿਦਰ ਫੋਨ ਇੱਕ ਵਾਰ ਹੋਇਆ ਬਾਅਦ ਫੋਨ ਨੇ ਤਾਂ ਬੰਦ ਆ ਰਿਹਾ ਫੋਨ ਕਿਤਾ ਕੀ ਕਿਦਾ ਦੋ ਫੋਨ ਬਸ ਉਹ ਤਾਂ ਕਹਿੰਦਾ ਮੈਂ ਕੋਈ ਨਹੀਂ ਆਜਾ ਨਹੀਂ ਸੀ ਬਾਅਦ ਫਿਰ ਦੁਬਾਰਾ ਫੋਨ ਉਦਰੇ ਜਾ ਰਹਾ ਨੂੰ ਫੋਨ ਬੰਦ ਆ ਉਸ ਕਹਿੰਦੀ ਉਹਨੂੰ ਥਾੜਾ ਬਲਾਸ ਕੀਤਾ ਨੇ ਤੁਹਾਨੂੰ ਵੀ ਲੱਗਦਾ ਇਹ ਗੱਲ ਹੋਈ ਹੈ ਨਹੀਂ ਵੀ ਮੈਂ ਇਹ ਗੱਲ ਤੇ ਮੈਂ ਨਹੀਂ ਮੰਨ ਸਕਦਾ ਕਿ ਬਲਾਸ ਕੀਤਾ ਪਹਿਲਾਂ ਤਾਂ ਜਦੋਂ ਇੱਥੇ ਧੌਣ ਗਏ ਨਾ ਜੇ ਇਕੱਠੇ ਨਹਾਣੇ ਸਾਂ ਧੌਣ ਜਾਂਦੇ ਨੇ ਉਹਦੇ ਕਿ ਡੁੱਬ ਗਏ ਉਹ ਬੋਕੇ ਚੱਲਦਾ ਸੀ ਉਹਨਾਂ ਦੇ ਤਾਂ ਸਿੱਧਾ ਪਤਾ ਲੱਗਾਗੀ ਉਹਨਾਂ ਦੇ ਉਹਦੇ ਮੌਜੂਦਮ ਰੱਖੇ ਗਏ ਸੂਰੇ ਤੁਸੀਂ ਕੀ ਚਾਹੁੰਦੇ ਹੋ ਅਸੀਂ ਹੋਰ ਕੀ ਚਾਹੁੰਦਾ ਹਨ ਚਾਹੀਦਾ ਨੇ ਸਾਹਬੀਏ ਤੁਮਨੇ ਸਾਹੂਲ ਕੀ ਕਿ ਜੇ ਅਸੀਂ ਕੀਤਾ ਹੁਣ ਕੀ ਕੀਤਾ ਉਹਨਾਂ ਕੀਤਾ ਕੀ ਕੀਤਾ ਭਾਜੀ ਲਾਸਟ ਕਿਸ ਦਿਨ ਗਿਆ ਸੀ ਉਹ ਕਰੋ ਲਾਸਟ ਉਹ ਗਿਆ ਇਥੋਂ ਕਿਦਾਂ ਆਇਆ ਸੀ ਕੋਪੀ ਤੇ ਮੈਂ ਮੰਗਵਾ ਨਹੀਂ ਬਦ ਵੀ ਬਦ ਵੀਰ ਵਾ ਜਿੱਥੇ ਉਧਰ ਕਿਤੇ ਰਹਿਣ ਵਾਲੇ ਉਹਦੇ ਇੱਥੇ ਕਿੰਨਾ ਟਾਈਮ ਹੋ ਗਿਆ ਨਹੀਂ ਇੱਥੇ ਤੁਹਾਨੂੰ ਕੋਈ ਕਹਿੰਦਾ ਸਾਲ ਦੋ ਸਾਲ ਦੋ ਤਿੰਨ ਤੁਸੀਂ ਮੁੜੇ ਮੈਂ ਗੱਲਬਾਤ ਹੋਈ ਕਾਊਂਟਰ ਕੋਲ ਜਾਦੇ ਆ ਕੋਈ ਨਹੀਂ ਨਹੀਂ ਕਈ ਦੱਸਿਆ ਮੇਰੇ ਯਾਰ ਦੋਸਤ ਹੈ ਕਿ ਉਧਰ ਇੰਦੇ ਯਾਰ ਦੋਸਤ ਜਿੱਦਾਂ ਹੋਂ ਤੁਸੀਂ ਇੱਧਰ ਜਿਆਦਾ ਤੋਂ ਮੈਂ ਤੋਰੇ ਕੋਈ ਨਾ ਕੋਈ ਕੋਈ ਰਹਿੰਦਾ ਹੁੰਨੇ ਇਹਨਾਂ ਨੂੰ ਥੋੜਾ ਪਤਾ ਤੁਹਾਨੂੰ ਵੀ ਕੌਣ ਕਿਦਾਂ ਦਾ ਪਹਿਲਾਂ ਜਾਂਦਾ ਹੈ ਗਵਰਨਮੈਂਟ ਜਾਂ ਸ਼ੂਰਪਣੀ ਜਾਂਦਾ ਸੀ ਨਹੀਂ ਸਾਨੂੰ ਕੋਈ ਪਤਾ ਨਹੀਂ ਜੰਦਾ ਸਾਨੂੰ ਨਹੀਂ ਪਤਾ ਜਾਂਦਾ ਕਿ ਨਹੀਂ ਜਾਂਦਾ ਹੁਣ ਮੈਂ ਤਾਂ ਸਵੇਰੇ ਪਤੜਕੇ ਜਾਣਾ ਕੰਮ ਤੇ ਦਿਹਾੜੀ ਜਾਣਾ ਮੈਂ ਤੇ ਭਰਾ ਨੂੰ 8 7 8 ਵਜੇ ਨੇਰੇ ਹੁੰਦੇ ਪਾ ਕੇ ਸੌਂ ਜਾਂਦਾ ਕਿੰਨੇ ਪੈਣ ਭਰਾਲੇ ਇਕੱਲਾ ਹੀ ਇਕੱਲਾ ਲੰਮੜਾ ਹਾਂ ਪਹਿਲਾਂ ਜਿੱਦਾਂ ਥਾਣਿਆਂ ਦੇ ਵਿੱਚ ਹਮਲੇ ਹੋਏ ਆ ਕੋ ਪੁਲਿਸ ਆਈ ਤੁਹਾਡੇ ਘਰ ਨਹੀਂ ਨਹੀਂ ਗੱਲ ਬਸ ਨਾ ਨਾ ਕੋਈ ਇਹ ਕੋਈ ਚਾਂਸ ਨਹੀਂ ਆ ਜੀ ਕੀ ਪਤਾ ਲੱਗਾ ਤੁਹਾਨੂੰ ਸਰਜੀਤ ਕੋਰ ਕੀ ਹੋਇਆ ਸਰਜੀਤ ਕੋਰ ਕੀ ਪਤਾ ਲੱਗਾ ਸਵੇਰੇ ਹੀ ਦੱਸਿਆ ਭਾਜੀ ਇਹਨਾਂ ਨੇ ਪਿਆਰ ਨਾਲ ਹੋਈ ਹੈ ਕਿੱਥੋਂ ਪਤਾ ਲੱਗਾ ਘਰ ਆਈ ਸੀ ਕੌਣ ਥਾਣੇ ਵਾਲੇ ਹੂੰ ਹੋਣਾ ਕਹਿ ਵੀ ਇਦਾਂ ਹੋ ਗਿਆ ਤਾਂ ਅਗਲੀ ਗੱਲਬਾਤ ਕੀਤੀ ਮੈਂ ਕਿੱਥੇ ਚਲੇ ਜਾਂ ਕਿੱਥੇ ਕਰਦਾ ਜਾਂਦਾ ਨਹੀਂ ਬਸ ਇੱਧਰ ਰੋਟੀ ਖਾ ਲੈਣੀ ਮੈਂ ਕਹਿੰਦਾ ਪੁੱਤ ਕਿੱਥੇ ਚੱਲਣਾ ਕਹਣਾ ਬਸ ਮੈਂ ਆ ਜਾਉਂਦਾ ਕੋਈ ਗੱਲ ਨਹੀਂ ਸਾਮਾ ਨੂੰ ਆ ਜਾਵਾਂ ਤਿੰਨ ਚਾਰ ਦਿਨੋਂ ਇੱਕ ਕਰਨ ਹੀ ਆਏ ਤੂੰ ਮੈਨੂੰ ਫੋਨ ਨਹੀਂ ਕੀਤਾ ਤਿੰਨ ਚਾਰ ਦਿਨ ਆਇਆ ਕੋਈ ਨੇ ਫੋਨ ਕੀਤਾ ਮੈਂ ਇੱਥੇ ਹੀ ਆ ਕੋਈ ਗੱਲ ਨਹੀਂ ਬਸ ਮਰ ਕੇ ਨਹੀਂ ਗੱਲ ਕੀਤੀ ਕੱਲਾ ਕੱਲਾ ਬੇਟਾ ਕੱਲਾ ਕੱਲਾ ਬੇਟਾ ਕੰਮੂਗਾ ਮੈਂ ਕੋਈ ਕੰਮ ਨਹੀਂ ਇੱਥੇ ਕੋਈ ਵੀ ਕਰਦਾ ਪੜਿਆ ਕਿੰਨਾ ਸੀ 12 ਕੀਤੀ ਸੀ ਪਹਿਲਾਂ ਕੋ ਪੱਛਪੁੱਤ ਦੱਚਾ ਰਹੇ ਹੋ ਵੋਹ ਬਈ ਕੇਸ ਕਿਆ ਨਿਆਰ ਵਲਾਈ ਕੀ ਹੋਈ ਮਾਨੀ ਕੋਈ ਮੁੰਡਾ ਡੁੱਬ ਗਿਆ ਸੀ ਉਹਨਾਂ ਕਰਦਾ ਕਦੋਂ ਇਹ ਨਾਸ਼ਤ ਕਰੋਗੇ ਅਈ ਕਹੋ ਨੀ ਹਾਂਜੀ ਕਰੋ ਕੋਈ ਗੱਲ ਕਰੋ ਕਦੋਂ ਕਰਾਂਗੇ ਅਈ ਨਾਸ਼ਤ ਲਾਜ ਆਈ ਮੰਗਾ ਬੁੱਧ ਵਾਲੀ ਕਦੀ ਦੱਸਿਆ ਮੇਰੇ ਯਾਰ ਤੋਂ ਸੁਧਰ ਗਿਆ ਨਾ ਕਦੀ ਦੱਸਿਆ ਯੂਬੀ ਦਾ ਪਤਾ ਲੱਗਾ ਕਿ ਕਿਵੇਂ ਪਹੁੰਚ ਗਿਆ ਉੱਥੇ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ ਮਾਂ ਬੰਦਾ ਰਹੇ ਕੀ ਚਾਹੁੰਦੇ ਤੁਸੀਂ ਹੋਗੇ ਤੁਹਾਡਾ ਬੱਚਾ ਇੱਕ ਦੱਸਿਆ ਪੁੱਸਣ ਕੋ ਡੈਡ ਬੜੀ ਕਦੋਂ ਆਣੀ ਆ